ਅਜੇ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਨਸ਼ਿਆਂ ਦੇ ਵਿਰੁੱਧ ਕੀਤੀ ਗਈ ਕਾਰਵਾਈ ਦੇ ਵਿੱਚ ਇੱਕ ਵਧੀਆ ਸਫਲਤਾ ਮਿਲੀ ਹੈ, ਜਿਸ ਵਿੱਚ ਜਿਹੜਾ ਅਸੀਂ ਪਿਛਲੀ ਵਾਰ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਸਾਡੇ ਇੱਕ ਦੋਸ਼ੀ ਸ਼ਿਵਮ ਸੋਢੀ ਵੱਲੋਂ ਪੰਜ ਕਿਲੋ ਹੀਰੋਇਨ ਦੀ ਰਿਕਵਰੀ ਹੋਈ ਸੀ, ਉਸ ਦੀ ਅੱਗੇ ਪੁੱਛਗਿੱਛ ਦੇ ਵਿੱਚ ਉਸ ਦੋਸ਼ੀ ਤੋਂ ਸਾਨੂੰ ਸੱਤ ਕਿਲੋ ਹੀਰੋਇਨ ਦੀ ਹੋਰ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਉਹਦੀ ਪੁੱਛਗਿੱਛ ਦੇ ਵਿੱਚ ਇੱਕ ਹੋਰ ਦੋਸ਼ੀ ਦਾ ਨਾਮ ਆਇਆ ਸੀ, ਜਿਹੜਾ ਅਸੀਂ ਗ੍ਰਿਫਤਾਰ ਕੀਤਾ ਹੈ, ਬਰਿੰਦਰ ਸਿੰਘ ਉਰਫ ਬੱਬੂ। ਉਹ ਵੀ ਜਲੰਧਰ ਦਾ ਹੀ ਰਹਿਣ ਵਾਲਾ ਹੈ। ਉਸ ਦੀ ਵੀ ਡਿਟੇਲਡ ਪੁੱਛਗਿੱਛ ਤੋਂ ਬਾਅਦ ਉਹਦੇ ਕੋਲੋਂ ਵੀ ਇੱਕ ਕਿਲੋ ਹੀਰੋਇਨ ਦੀ ਰਿਕਵਰੀ ਹੋਈ ਹੈ। ਸੋ ਕੁੱਲ ਮਿਲਾ ਕੇ ਸਾਡੇ ਇਸ ਕੇਸ ਦੇ ਵਿੱਚ ਹੁਣ ਤੱਕ ਸਾਡੀ ਤੇਰਾਂ ਕਿਲੋ ਹੀਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਇਹਦੇ ਨਾਲ ਹੀ ਇਹਨਾਂ ਦੋਵਾਂ ਤੋਂ ਦੋ ਲਗਜ਼ਰੀ ਗੱਡੀਆਂ, ਸ਼ਿਵਮ ਤੋਂ ਦੋ ਤੇ ਬਰਿੰਦਰ ਸਿੰਘ ਏਲੀਅਸ ਬੱਬੂ ਤੋਂ ਵੀ ਇੱਕ ਲਗਜ਼ਰੀ ਗੱਡੀ ਦੀ ਰਿਕਵਰੀ ਹੋਈ ਹੈ। ਤੇ ਸਾਨੂੰ ਕੁਝ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸਾਡੇ ਨਜ਼ਰ ਵਿੱਚ ਆਈਆਂ ਹਨ, ਜਿਹੜੀਆਂ ਇਹਨਾਂ ਦੇ ਆਪਣੇ ਨਾਂ ਤੇ ਹਨ ਜਾਂ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਹਨ, ਜਿਹੜੀਆਂ ਕਿ ਨਸ਼ੇ ਦੀ ਪ੍ਰਾਪਰਟੀ ਨਸ਼ੇ ਦੀ ਕਮਾਈ ਤੋਂ ਬਣਾਈਆਂ ਹੋਈਆਂ ਜਾਪਦੀਆਂ ਹਨ, ਜਿਸ ਦੇ ਵਿੱਚ ਕਿ ਸਾਡੇ ਤੋਂ ਜਿਸ ਦੇ ਮਾਮਲੇ 'ਚ ਅਸੀਂ ਅੱਗੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਹੈ, ਉਸ ਦੇ ਵਿੱਚ ਵੀ ਅਸੀਂ ਕਾਰਵਾਈ ਕਰਾਂਗੇ। ਸੋ ਅਸੀਂ ਇਹੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ ਕਿ ਇਸ ਦੇ ਵਿੱਚ ਕੁੱਲ ਹੁਣ ਸਾਡੇ ਇਸ ਕੇਸ ਦੇ ਵਿੱਚ ਸਾਡੀ ਤੇਰਾਂ ਕਿਲੋ ਦੀ ਰਿਕਵਰੀ, ਤੇਰਾਂ ਕਿਲੋ ਹੀਰੋਇਨ ਦੀ ਰਿਕਵਰੀ, ਇਹਨਾਂ ਤੋਂ ਦੋ ਇਲੀਗਲ ਵੈਪਨ, ਤਿੰਨ ਲਗਜ਼ਰੀ ਗੱਡੀਆਂ ਅਤੇ ਕੁਝ ਡਰੱਗ ਮਨੀ ਵੀ ਰਿਕਵਰ ਹੋਈ ਹੈ। ਸਾਨੂੰ ਉਮੀਦ ਹੈ ਕਿ ਇਸ ਦੇ ਨਾਲ ਜੋ ਜਲੰਧਰ ਸ਼ਹਿਰ ਦੇ ਅੰਦਰ ਹੋਰ ਇਹ ਕਿਸੇ ਤਰ੍ਹਾਂ ਦੀ ਕੋਈ ਸਪਲਾਈ ਕਰਦੇ ਸੀ ਜਾਂ ਕੁਝ ਹੋਰ ਸੀ, ਅਸੀਂ ਉਸ ਪੂਰੇ ਨੈਟਵਰਕ ਨੂੰ ਇੱਕ ਵਾਰੀ ਟੌਪ ਤੋਂ ਪੂਰਾ ਡਿਸਮੈਂਟਲ ਕਰਤਾ ਤੇ ਅੱਗੇ ਵੀ ਅਸੀਂ ਸਾਡੇ ਦੇ ਵਿੱਚ ਪੁੱਛਗਿੱਛ ਸਾਡੀ ਅਜੇ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਥੋੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਜਿਹਨੂੰ ਥੋੜਾ ਟਾਈਮ ਲੱਗੇਗਾ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਥ ਸਾਡੇ ਸਾਹਮਣੇ ਆਉਣ। ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੁਝ ਇਹਨਾਂ ਦੇ ਸਾਨੂੰ ਇਹਨਾਂ ਦੇ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬੈਂਕ ਅਕਾਊਂਟ ਸਾਡੇ ਸਾਹਮਣੇ ਨੋਟਿਸ ਵਿੱਚ ਆਏ ਹਨ। ਸੋ ਅਸੀਂ ਉਹਦੇ ਵਿੱਚ ਅੱਗੇ ਆਪਣੀ ਕਾਰਵਾਈ ਅਮਲ ਉਹ ਇਹਨਾਂ ਤੋਂ ਵੈਪਨ ਦੀ ਰਿਕਵਰੀ ਹੋਈ ਹੈ। ਸੋ ਇਹ ਬੱਤੀ ਬੋਰ ਦੇ ਦੋ ਵੈਪਨ ਇਹਨਾਂ ਤੋਂ ਰਿਕਵਰ ਹੋਏ, ਤਿੰਨ ਵਹੀਕਲਸ ਰਿਕਵਰ ਹੋਏ ਆ ਟੋਟਲ ਦੋਨਾਂ ਤੋਂ।
ਇਹਨਾਂ ਦੇ ਨਾਮ ਤੇ ਹੀ ਹੈ, ਇਹਨਾਂ ਦੇ ਨਾਮ ਤੇ ਹੀ ਹੈ ਜਾਂ ਫਿਰ?
ਉਹ ਅਪ- ਇਹਨਾਂ ਦੇ ਨਾਮ ਤੇ ਹੀ ਹੈ। ਸੋ ਇਸ ਦੇ ਵਿੱਚ ਅੱਗੇ ਦੋਨਾਂ ਦਾ ਪਿਛਲਾ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਸੋ ਬਰਿੰਦਰ ਸਿੰਘ ਏਲੀਅਸ ਬੱਬੂ ਦੇ ਉੱਪਰ ਵੀ ਪਹਿਲਾਂ ਦੇ ਤਿੰਨ ਮੁਕੱਦਮੇ ਦਰਜ ਹੈ ਤੇ ਸ਼ਿਵਮ ਦੇ ਵੀ ਮੈਂ ਤੁਹਾਡੇ ਨਾਲ ਪਿਛਲੀ ਵਾਰ ਸ਼ੇਅਰ ਕੀਤਾ ਸੀ ਕਿ ਉਸ ਤੇ ਵੀ ਪਿਛਲੇ ਮੁਕੱਦਮੇ ਦਰਜ ਹੈ। ਸੋ ਇਹਨਾਂ ਦੀ ਜੋ ਅ, ਪੁੱਛਗਿੱਛ ਵਿੱਚ ਆਇਆ ਹੈ ਕਿ ਇਹਨਾਂ ਦੀ ਜੋ ਸਪਲਾਈ ਲਾਈਨ ਹੈ, ਜਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਜੋ ਡਿਸਟ੍ਰੀਬਿਊਸ਼ਨ ਹੈ, ਉਸ ਦੇ ਉੱਪਰ ਵੀ ਸਾਡੀ ਤਫਤੀਸ਼ ਅੱਗੇ ਚੱਲ ਰਹੀ ਹੈ। Thank ਲੱਗਦਾ ਹੈ ਕਿ ਦੁਆਬਾ ਏਰੀਆ ਦੇ ਵਿੱਚ ਇਹਨਾਂ ਦਾ ਜ਼ਿਆਦਾ ਸਪਲਾਈ ਦਾ ਕੰਮ ਸੀਗਾ ਤੇ ਪਰ ਇਹਨਾਂ ਦੇ ਉਹ ਸੋਰਸਸ ਜੋ ਹੈ ਲੈ ਕੇ ਆਉਣ ਵਾਲੇ, ਉਸ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ। ਉਹਨਾਂ ਤੇ ਅਸੀਂ ਕੀਤਾ ਹੈ, ਬਟ ਅਜੇ ਜਿਵੇਂ ਕੋਈ ਸਫਲਤਾ ਮਿਲੇਗੀ, ਆਪਾਂ ਤੁਹਾਡੇ ਨਾਲ ਸ਼ੇਅਰ।
ਅੱਛਾ, ਇਹ
ਤੇਈ ਦਾ ਹੀ ਇੱਕ ਮੁਕੱਦਮਾ ਬਰਿੰਦਰ ਸਿੰਘ ਏਲੀਅਸ ਬੱਬੂ ਤੇ ਵੀ ਰਜਿਸਟਰ ਹੈਗਾ। ਸੋ ਇਹ ਡਰੱਗ ਦਾ ਕੰਮ ਕਰਦੇ ਹੀ ਸੀ, ਸੋ ਉਹਦੇ ਵਿੱਚ ਮਤਲਬ ਅੱਗੇ ਅਸੀਂ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦੇ ਕੋਲ ਕਿਸ ਤਰ੍ਹਾਂ ਹੈ, ਬਟ ਸਾਡੇ ਕੋਲ ਪਹਿਲੀ ਵਾਰ ਮਤਲਬ ਜਲੰਧਰ ਸ਼ਹਿਰ ਦੇ ਵਿੱਚ ਹੀ ਜਲੰਧਰ ਦੇ ਹੀ ਦੋਸ਼ੀਆਂ ਵੱਲੋਂ ਜਿਹੜੀ ਰਿਕਵਰੀ ਹੈ, ਉਹ ਇਹਨਾਂ ਵੱਲੋਂ ਕੀਤੀ ਗਈ ਹੈ ਤੇ ਇਹ ਵੱਡੀ ਰਿਕਵਰੀ ਹੈ, ਜਿਸ ਦੇ ਨਾਲ ਕਿ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਸਾਨੂੰ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਨ ਤੇ ਤੇ ਸਪੈਸ਼ਲੀ ਜੋ ਸਾਡਾ ਫੋਕਸ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੋਣੀ ਹੈ, ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਥ ਵੀ ਸਾਡੇ ਸਾਹਮਣੇ ਆਉਣਗੇ।
ਲੈ ਕੇ ਕਿੱਥੋਂ ਆ ਰਹੇ ਸੀ, ਪਤਾ ਲੱਗਾ ਕੁਛ?
ਉਸਦੀ ਤਫਤੀਸ਼ ਚੱਲ ਰਹੀ ਹੈ ਜੀ।